ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਕਹਾਉਤਾਂ ਦਾ 31ਵਾਂ ਅਧਿਆਇ, ਪਤਵੰਤ ਇਸਤਰੀ, ਉਹਦੀ ਪਹਿਲੀ ਆਇਤ। ਲਾਮੂਏਲ ਪਾਤਸ਼ਾਹ ਦੀਆਂ ਗੱਲਾਂ ਦੇ ਅਗੰਮ ਵਾਕ ਜਿਹੜੇ ਉਹਦੀ ਮਾਤਾ ਨੇ ਉਹਨੂੰ ਸਿਖਾਏ। ਦੂਜੀ ਆਇਤ। ਕਿਉਂ ਮੇਰੇ ਪੁੱਤਰ, ਕਿਉਂ ਮੇਰੇ ਢਿੱਡ ਦੇ ਪੁੱਤਰ, ਕਿਉਂ ਮੇਰੀਆਂ ਸੁੱਖਣਾਂ ਦੇ ਪੁੱਤਰ? ਤੀਜੀ ਆਇਤ। ਆਪਣਾ ਬਲ ਤੀਵੀਆਂ ਨੂੰ ਨਾ ਦੇ, ਨਾ ਆਪਣਾ ਚੱਲਣ ਬਾਦਸ਼ਾਹਾਂ ਦੇ ਨਾਸ ਕਰਨ ਵਾਲਿਆਂ ਨੂੰ। ਚੌਥੀ ਆਇਤ। ਪਾਤਸ਼ਾਹਾਂ ਨੂੰ, ਹੇ ਲਾਮੂਏਲ, ਪਾਤਸ਼ਾਹਾਂ ਨੂੰ ਮੱਧ ਪੀਣੀ ਯੋਗ ਨਹੀਂ, ਅਤੇ ਨਾ ਰਾਜ ਪੁੱਤਰਾਂ ਨੂੰ ਆਖਣਾ, ਸ਼ਰਾਬ ਕਿੱਥੇ ਹੈ? ਪੰਜਵੀਂ ਆਇਤ। ਅਤੇ ਉਹ ਪੀ ਕੇ ਵਿਧੀ ਨੂੰ ਭੁੱਲ ਜਾਣ ਅਤੇ ਸਾਰੇ ਦੁਖਿਆਰਾਂ ਦੁਖਿਆਰਾਂ ਦਾ ਹੱਕ ਮਾਰਨ। ਛੇਵੀਂ ਆਇਤ। ਸ਼ਰਾਬ ਉਸ ਨੂੰ ਪਿਆਓ ਜੋ ਮਰਨ ਵਾਲਾ ਹੈ, ਅਤੇ ਮਦ ਉਸ ਨੂੰ ਜਿਹਦਾ ਮਨ ਕੌੜਾ ਹੈ। ਸੱਤਵੀਂ ਆਇਤ। ਤਾਂ ਜੋ ਉਹ ਪੀ ਕੇ ਆਪਣੀ ਤੰਗੀ ਨੂੰ ਭੁੱਲ ਜਾਵੇ ਅਤੇ ਆਪਣੇ ਕਸ਼ਟ ਨੂੰ ਫੇਰ ਚੇਤੇ ਨਾ ਕਰੇ। ਅੱਠਵੀਂ ਆਇਤ। ਗੂੰਗਿਆਂ ਦੇ ਨਿਮਤ ਆਪਣਾ ਮੂੰਹ ਖੋਲ੍ਹ ਅਤੇ ਉਹਨਾਂ ਸਭਨਾਂ ਦੇ ਹੱਕ ਲਈ ਜਿਹੜੇ ਚਲਾਣੇ ਦੇਣ ਨੂੰ ਹਨ। ਨੌਵੀਂ ਆਇਤ। ਆਪਣਾ ਮੂੰਹ ਖੋਲ੍ਹ ਕੇ ਧਰਮ ਦਾ ਨਿਆਂ ਕਰ ਅਤੇ ਮਸਕੀਨਾਂ ਤੇ ਕੰਗਾਲਾਂ ਦੇ ਹੱਕ ਵਿੱਚ ਲੜ। ਦਸਵੀਂ ਆਇਤ। ਪਤਵੰਤੀ ਇਸਤਰੀ ਕਿਸ ਨੂੰ ਮਿਲਦੀ ਹੈ, ਕਿਉਂ ਜੋ ਉਹਦੀ ਕਦਰ ਲਾਲਾਂ ਨਾਲੋਂ ਬਹੁਤ ਵਧੇਰੇ ਹੈ। 11ਵੀਂ ਆਇਤ। ਉਹਦੇ ਭਰਤਾ ਦਾ ਮਨ ਉਹਦੇ ਉੱਤੇ ਭਰੋਸਾ ਰੱਖਦਾ ਹੈ ਅਤੇ ਉਹਨੂੰ ਲਾਭ ਦੀ ਕੁਝ ਥੁੜ ਨਹੀਂ ਹੁੰਦੀ। 12ਵੀਂ ਆਇਤ। ਉਮਰ ਭਰ ਉਹ ਉਸ ਦੇ ਨਾਲ ਭਲਾਈ ਨਹੀਂ ਕਰੇਗੀ, ਬੁਰਾਈ ਨਹੀਂ। 13ਵੀਂ ਆਇਤ। ਉਹ ਉੱਨ ਅਤੇ ਕੱਤਣ ਭਾਲ ਕੇ ਚਾਉ ਨਾਲ ਆਪਣੇ ਹੱਥੀਂ ਕੰਮ ਕਰਦੀ ਹੈ। 14ਵੀਂ ਆਇਤ। ਉਹ ਵਪਾਰੀਆਂ ਦੇ ਜਹਾਜ਼ਾਂ ਵਰਗੀ ਹੈ, ਉਹ ਆਪਣਾ ਭੋਜਨ ਦੂਰੋਂ ਲਿਆਉਂਦੀ ਹੈ। 15ਵੀਂ ਆਇਤ। ਰਾਤ ਰਹਿੰਦਿਆਂ ਉਹ ਉੱਠ ਕੇ ਆਪਣੇ ਟੱਬਰ ਨੂੰ ਭੋਜਨ ਅਤੇ ਆਪਣੀਆਂ ਗਲੀਆਂ ਨੂੰ ਕੰਮ ਦਿੰਦੀ ਹੈ। 16ਵੀਂ ਆਇਤ। ਉਹ ਸੋਚ ਵਿਚਾਰ ਕੇ ਕਿਸੇ ਖੇਤ ਨੂੰ ਮੁੱਲ ਲੈਂਦੀ ਹੈ ਅਤੇ ਆਪਣੇ ਹੱਥਾਂ ਦੀ ਖੱਟੀ ਨਾਲ ਦਾਖ ਦੀ ਬਾੜੀ ਲਿਆਉਂਦੀ ਹੈ। 17ਵੀਂ ਆਇਤ। ਉਹ ਬਲ ਨਾਲ ਆਪਣਾ ਲੱਕ ਬੰਨ੍ਹਦੀ ਹੈ ਅਤੇ ਆਪਣੀ ਬਾਹਾਂ ਨੂੰ ਤਗੜਿਆਂ ਕਰਦੀ ਹੈ। 18ਵੀਂ ਆਇਤ। ਉਹ ਪਰਖ ਲੈਂਦੀ ਹੈ ਭਈ ਮੇਰਾ ਵਪਾਰ ਚੰਗਾ ਹੈ, ਰਾਤ ਨੂੰ ਉਹਦਾ ਦੀਵਾ ਨਹੀਂ ਬੁਝਦਾ। 19ਵੀਂ ਆਇਤ। ਉਹ ਤਕਲੇ ਨੂੰ ਹੱਥ ਲਾਉਂਦੀ ਹੈ ਅਤੇ ਉਹਦੇ ਹੱਥ ਅਟੇਰਨ ਨੂੰ ਫੜਦੇ ਹਨ। 20ਵੀਂ ਆਇਤ। ਉਹ ਮਸਕੀਨਾਂ ਵੱਲ ਹੱਥ ਪਸਾਰਦੀ ਹੈ ਅਤੇ ਕੰਗਾਲਾਂ ਵੱਲ ਆਪਣੇ ਹੱਥ ਲੰਮੇ ਕਰਦੀ ਹੈ। 21ਵੀਂ ਆਇਤ।
ਉਹਨੂੰ ਆਪਣੇ ਟੱਬਰ ਵੱਲੋਂ ਬਰਫ਼ ਦਾ ਡਰ ਨਹੀਂ, ਕਿਉਂ ਜੋ ਉਹਦਾ ਸਾਰਾ ਟੱਬਰ ਕਿਰਮਿਚ ਪਾਉਂਦਾ ਹੈ। 22ਵੀਂ ਆਇਤ। ਉਹ ਆਪਣੇ ਲਈ ਚੌਪਰ ਬਣਾਉਂਦੀ ਹੈ, ਉਹਦੇ ਬਿਸਤਰ ਕਤਾਨੀ ਤੇ ਬੈਂਗਣੀ ਹਨ। 23ਵੀਂ ਆਇਤ। ਉਹਦਾ ਪਤੀ ਫਾਟਕ ਵਿੱਚ ਮਾਨਿਆ ਦੰਨਿਆ ਹੈ। ਉਹ ਦੇਸ਼ ਦਿਆਂ ਬਜ਼ੁਰਗਾਂ ਵਿੱਚ ਰਹਿੰਦਾ ਹੈ। 24ਵੀਂ ਆਇਤ। ਉਹ ਮਲਮਲ ਦੇ ਬਿਸਤਰ ਬਣਾ ਕੇ ਵੇਚਦੀ ਹੈ ਅਤੇ ਵਪਾਰੀਆਂ ਨੂੰ ਪਟਕ ਕੇ ਦਿੰਦੀ ਹੈ। 25ਵੀਂ ਆਇਤ। ਬਲ ਅਤੇ ਮਾਣ ਉਹਦਾ ਲਿਬਾਸ ਹੈ ਅਤੇ ਆਉਣ ਵਾਲੇ ਦਿਨ ਉੱਤੇ ਹੱਸਦੀ ਹੈ। 26ਵੀਂ ਆਇਤ। ਉਹ ਬੁੱਧ ਨਾਲ ਆਪਣਾ ਮੁਖ ਖੋਲ੍ਹਦੀ ਹੈ ਅਤੇ ਉਹਦੀ ਰਸਨਾ ਉੱਤੇ ਦਇਆ ਦੀ ਸਿੱਖਿਆ ਹੈ। 27ਵੀਂ ਆਇਤ। ਉਹ ਆਪਣੇ ਟੱਬਰ ਦੀ ਚਾਲ ਨੂੰ ਧਿਆਨ ਨਾਲ ਵੇਖਦੀ ਹੈ ਅਤੇ ਆਲਸ ਦੀ ਰੋਟੀ ਨਹੀਂ ਖਾਂਦੀ। 28ਵੀਂ ਆਇਤ। ਉਹਦੇ ਬੱਚੇ ਉੱਠ ਕੇ ਉਹਨੂੰ ਧੰਨ ਧੰਨ ਆਖਦੇ ਹਨ ਅਤੇ ਉਹਦਾ ਪਤੀ ਵੀ, ਅਤੇ ਉਹ ਸਲਾਹੁਤ ਕਰਦਾ ਹੈ। 29ਵੀਂ ਆਇਤ। ਭਈ ਬਥੇਰੀਆਂ ਨਾਰੀਆਂ ਨੇ ਉੱਤਮਤਾਈ ਵਿਖਾਈ ਹੈ, ਪਰ ਤੂੰ ਉਹਨਾਂ ਸਭਨਾਂ ਨਾਲੋਂ ਵਧ ਗਈ ਹੈਂ। 30ਵੀਂ ਆਇਤ। ਸੁੰਦਰਤਾ ਛਲ ਹੈ ਤੇ ਸਿਉਪਣ ਮਿੱਥਿਆ, ਪਰ ਉਹ ਇਸਤਰੀ ਜੋ ਯਹੋਵਾ ਦਾ ਭੈ ਮੰਨਦੀ ਹੈ ਸਲਾਹੀ ਜਾਵੇਗੀ। 31ਵੀਂ ਆਇਤ। ਉਹਦੇ ਹੱਥਾਂ ਦਾ ਫਲ ਉਹਨੂੰ ਦਿਓ ਅਤੇ ਉਹਦੇ ਕੰਮ ਆਪੋ ਫਾਟਕ ਵਿੱਚ ਉਹਨੂੰ ਜਸ ਦੇਣ। ਆਮੀਨ। ਪ੍ਰਭੂ ਜੀ ਇਹਨਾਂ ਪੜ੍ਹੇ ਵਚਨਾਂ ਤੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। God bless you.